ਤੇ ਕੀ ਹੋਇਆ ਇਹਨੂੰ? ਜਾ ਕੇ ਸੀਮਟ ਵਿੱਚ ਹੀ ਜਾ ਕੇ ਵਿੱਚ ਹੀ ਜਾ ਕੇ ਸੁੱਟੀ ਜਾ ਕੇ ਬੋਰੀ।
ਨਹੀਂ, ਉਹ ਵੀ ਛੁੱਟੀ ਜਾਂਦਾ ਸੀ। ਉਹ ਉਹਦੇ ਨਾਲ ਵਾਲਾ ਮੁੰਡਾ, ਉਹ ਵੀ ਮੰਮਾ ਕੇ ਛੁੱਟੀ ਜਾਂਦਾ ਸੀ।
ਨਹੀਂ, ਉਹਨੇ ਨੀ ਸੁੱਟਿਆ, ਇਹਨੇ ਵਿੱਚ ਸੀਮਟ ਸਾਰਾ ਖਰਾਬ ਕਰਤਾ ਉਹਦਾ।
ਉਹਨੂੰ ਮੈਂ ਉਹ ਜਿਹੜਾ ਤੁਸੀਂ ਉੱਤੇ ਪੌੜੀਆਂ ਤੇ ਲਾਉਣ ਦੇ, ਮੈਂ ਤਾਂ ਇਦਾਂ ਵੀ ਤੁਸੀਂ ਥੱਲੇ ਲੈ ਜਾਓ, ਮੈਂ ਚੁੱਕ ਕੇ।
ਆਹੋ, ਤੇ ਸਾਰਾ ਢੇਰ ਲਾਤਾ ਇਹਨਾਂ ਨੇ ਚੀਜ਼ਾਂ ਨੇ ਜਾ ਕੇ। ਇਹ ਸੁੱਟੀ ਵਿੱਚ ਰੇਤਾ, ਵਿੱਚ ਬਰੀਕ, ਵਿੱਚ ਮੋਟੀ, ਇਦਾਂ ਕੀਤੀ ਇਹਨੇ। ਉਹ ਮੇਰਾ ਲੜਨ ਡਿਆ ਸੀਗਾ।
ਔਰ ਚਾ- ਤੁਹਾਨੂੰ ਪਾਇਆ ਚਾਰ ਸੌ ਰੁਪਈਆ ਉਹਨੇ।
ਆਹੋ, ਤੇ ਫਿਰ ਮੈਂ ਫਿਰ ਇਹਨੂੰ ਕਾਹਦਾ ਚਾਰ ਦੇਣਾ ਹੁਣ ਫਿਰ?
ਸੀਮਿੰਟ ਖਰਾਬ ਕਰਤਾ ਉਹਨਾਂ ਨੇ ਬੋਰੀ ਕੱਲ ਉੱਥੇ।
ਉੱਥੇ ਜਾ ਕੇ ਤੇ ਢੇਰ ਲਾਤਾ ਜਾ ਕੇ ਉਹ।
ਆ ਉਹ ਵੀ ਭਾ ਉਹ ਵੀ ਆਖਣ ਡਿਆ ਵੀ ਉਹਨੇ ਵੀ ਪਾਇਆ।
ਉਹਨੇ ਕਿਸੇ ਨੇ ਕੁਛ ਨਹੀਂ ਕੀਤਾ, ਕਿਸੇ ਨੇ ਵੀ। ਇਹੋ ਹੀ ਉਹ ਤੇ ਉਹ ਤੇ ਅੰਦਰ ਡਿਆ ਕੰਮ ਕਰਨ ਉਹਦੇ। ਹਾਂ, ਉਹ ਜਾਂ ਝਰੀ ਡਿਆ ਬਾਹਰ, ਇਹ ਵੀ ਲਾਗੇ ਪਲੱਸ ਡਿਆ ਕਰਨ। ਸਾਮੀ ਵੀ ਬੋਰੋ ਆ ਗਏ, ਪਤਾ ਨੀ ਕੀ ਹੋਇਆ ਇਹਦੇ ਵਿੱਚ, ਸਭ ਕੁਛ ਜਾ ਕੇ ਢੇਰ ਲਾਤਾ, ਵਿੱਚੇ ਰੇਤਾ ਸੁੱਟ ਕੇ, ਮੋਟੀ ਵਿੱਚੇ ਬਰੀਕ। ਇਹਦਾ ਥੋੜਾ ਕੰਮ ਚੱਲਦਾ ਹੁੰਦਾ ਵਾ। ਕੰਮ ਕਰੀਦਾ ਸਾਫ਼ ਤੇ ਚੰਗੀ ਤਰ੍ਹਾਂ ਕੰਮ ਕੀਤਾ, ਕਿਸੇ ਨੂੰ ਸੋ- ਪੁੱਛ ਲਈਦਾ ਕਿਸੇ ਨੂੰ।
ਆਹੋ ਕਿ ਤੂੰ ਉਹਨੂੰ ਪੁੱਛ।
ਨਹੀਂ, ਨਾਲ ਮੇਰੇ ਚੱਲ ਉਦੋਂ ਆਪ ਕਰਾਉਣਾ ਪੈਂਦਾ।